ਪੰਜਾਬ ਸਰਕਾਰ ਵੱਲੋਂ ਦੋ IPS ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਗਏ ਨੇ, ਤਾਂ ਰੋਪੜ ਰੇਂਜ ਨੂੰ ਹੁਣ ਨਵਾਂ DIG ਮਿਲ ਗਿਆ ਹੈ। ਤਾਂ ਇੱਕ ਹੋਰ IPS ਅਧਿਕਾਰੀ ਦਾ ਵੀ ਨਾਲ ਤਬਾਦਲਾ ਕੀਤਾ ਗਿਆ। ਦੱਸ ਦਈਏ ਕਿ ਨਾਨਕ ਸਿੰਘ ਨੂੰ DIG ਰੋਪੜ ਰੇਂਜ ਲਾ ਦਿੱਤਾ ਗਿਆ ਹੈ। ਉਹਨਾਂ ਨੂੰ ਹਰਚਰਨ ਸਿੰਘ ਭੁੱਲਰ ਦੀ ਥਾਂ ਇਹ ਨਿਯੁਕਤੀ ਦਿੱਤੀ ਗਈ ਹੈ, ਜਿਨ੍ਹਾਂ ਨੂੰ ਰਿਸ਼ਵਤ ਲੈਣ ਦੇ ਮਾਮਲੇ 'ਚ ਸੀਬੀਆਈ ਵੱਲੋਂ ਅ, ਗ੍ਰਿਫਤਾਰ ਕੀਤੇ ਜਾਣ ਮਗਰੋਂ ਪੰਜਾਬ ਸਰਕਾਰ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਸੀ। ਤਾਂ ਸੰਦੀਪ ਗੋਇਲ ਨੂੰ ਡਾਕਟਰ ਨਾਨਕ ਸਿੰਘ ਦੀ ਥਾਂ ਤੇ DIG ਬਾਰਡਰ ਰੇਂਜ ਅੰਮ੍ਰਿਤਸਰ ਵਿਖੇ ਤਾਇਨਾਤ ਕਰ ਦਿੱਤਾ ਗਿਆ ਹੈ। ਤਾਂ ਇਸ ਦੇ ਨਾਲ ਹੀ ਉਹ DIG ਏਜੀਟੀਐਫ ਵਜੋਂ ਵੀ ਕੰਮ ਦੇਖਣਗੇ। ਤਾਂ ਵੱਡੀ ਤੇ ਅਹਿਮ ਜਾਣਕਾਰੀ, ਪੰਜਾਬ ਸਰਕਾਰ ਵੱਲੋਂ ਦੋ IPS ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਆ ਰੋਪੜ ਰੇਂਜ ਨੂੰ ਨਵਾਂ DIG ਮਿਲ ਗਿਆ ਹੈ। ਤਾਂ DIG ਰੋਪੜ ਰੇਂਜ ਡਾਕਟਰ ਨਾਨਕ ਸਿੰਘ ਨੂੰ ਲਾ ਦਿੱਤਾ ਗਿਆ। ਉਹਨਾਂ ਨੂੰ ਹਰਚਰਨ ਸਿੰਘ ਭੁੱਲਰ ਦੀ ਥਾਂ ਅ, ਲਾਇਆ ਗਿਆ, ਜਿਨ੍ਹਾਂ ਨੂੰ ਸੀਬੀਆਈ ਨੇ ਰਿਸ਼ਵਤ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ। ਤਾਂ ਇਸੇ ਤਰ੍ਹਾਂ DIG ਬਾਰਡਰ ਰੇਂਜ ਅੰਮ੍ਰਿਤਸਰ ਤਾਂ ਇਸੇ ਤਰ੍ਹਾਂ ਸੰਦੀਪ ਗੋਇਲ ਨੂੰ ਡਾਕਟਰ ਨਾਨਕ ਸਿੰਘ ਦੀ ਥਾਂ ਤੇ DIG ਬਾਰਡਰ ਰੇਂਜ ਅੰਮ੍ਰਿਤਸਰ ਲਾ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਉਹ DIG ਏਜੀਟੀਐਫ ਵਜੋਂ ਵੀ ਕੰਮ ਦੇਖਣਗੇ।